ਜੁਝਾਰੀ ਲੋਕਾਂ ਨੂੰ ਮੇਰਾ ਇਨਕਲਾਬੀ ਸਲਾਮ। ਸਾਥੀਓ, ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਇੱਕ ਇਹੋ ਜਿਹਾ ਮਸਲਾ ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਬਹੁਤ ਛੋਟਾ ਮਸਲਾ ਲੱਗ ਸਕਦਾ, ਮਤਲਬ ਕਈ ਜਾਣੇ ਸਾਨੂੰ ਇਹੋ ਜਿਹੇ ਟੱਕਰੇ ਜਿਨ੍ਹਾਂ ਨੂੰ ਇਸ ਮਸਲੇ ਦੀ ਪਹਿਲਾਂ ਜਾਣਕਾਰੀ ਨਹੀਂ ਸੀ ਕਿ ਸੈਨੇਟ ਹੈ ਕੀ ਹੈ। ਤਾਂ ਉਦੋਂ ਬਾਅਦ ਜਦੋਂ ਜਾਣਕਾਰੀ ਦਿੱਤੀ ਤਾਂ ਵਾਕਈ ਉਹਨਾਂ ਨੇ ਕਿਹਾ ਕਿ ਇਹ ਬਹੁਤ ਵੱਡਾ ਧੱਕਾ ਹੈ ਤੇ ਇਹਦੀ ਜਿਹੜੀ ਚੋਭ ਹੈ ਫਿਰ ਉਹਦਾ ਵੀ ਅਸੀਂ ਨਜ਼ਾਰਾ 10 ਤਰੀਕ ਨੂੰ ਵੇਖਿਆ ਚੰਡੀਗੜ੍ਹ ਦੀਆਂ ਸੜਕਾਂ ਤੇ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ। ਮਤਲਬ ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਉਸ ਮਸਲੇ ਤੇ ਇੱਕ ਵਾਰੀ ਫੇਰ ਗੱਲ ਕਰਨੀ ਚਾਹੁੰਦਾ ਤਾਂ ਕਿ ਉਹ ਗੱਲ ਬਾਕੀ ਜਾਣਿਆਂ ਦੇ ਵਿੱਚ ਵੀ ਸਾਫ਼ ਹੋਵੇ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਉਹ ਲੜਾਈ ਅਸਲ ਦੇ ਵਿੱਚ ਹੈ ਕੀ, ਉਹਦੀ ਪੂਰੀ ਸਾਫ਼ ਤਸਵੀਰ ਕੀ ਹੈ। ਤਾਂ ਗੱਲ ਦੋਸਤੋ ਇਹ 1 ਨਵੰਬਰ 2025 ਦੀ ਹੈ। ਮਤਲਬ ਦਿਨ ਵੀ ਕੇਂਦਰ ਦੀ ਸਰਕਾਰ ਨੇ ਇਹੋ ਜਿਹਾ ਚੁਣਿਆ ਜਿਹਦਾ ਜ਼ਖਮ ਪਹਿਲਾਂ ਹੀ ਪੰਜਾਬ ਦੇ ਪਿੰਡੇ ਤੇ ਹੈ। 1 ਨਵੰਬਰ ਦਾ ਉਹ ਦਿਨ 1966 ਜਿਹਨੂੰ ਪੰਜਾਬ ਦਿਵਸ ਦੇ ਨਾਂ ਤੇ ਵੀ ਜਾਣਿਆ ਜਾਂਦਾ। ਤੇ ਅਸਲ ਦੇ ਵਿੱਚ ਕੀ ਹੋਇਆ ਸੀ ਕਿ ਪੰਜਾਬ ਦੇ ਟੁਕੜੇ ਕੀਤੇ ਗਏ ਸੀ। ਟੁਕੜੇ ਇਸ ਕਰਕੇ ਕਿ ਪੰਜਾਬੀ ਬੋਲਦੇ ਇਲਾਕੇ ਸਾਡੇ ਤੋਂ ਉਸ ਦਿਨ ਵੀ ਖੋਹੇ ਗਏ। ਤੇ ਉਸੇ ਦਿਨ ਹੀ 2025 ਨੂੰ ਸੈਂਟਰ ਦੀ ਸਰਕਾਰ ਦਾ ਯੂਨੀਅਨ ਮਿਨਿਸਟਰੀ ਆਫ ਐਜੂਕੇਸ਼ਨ ਦਾ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ। ਉਸ ਨੋਟੀਫਿਕੇਸ਼ਨ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਅੱਜ ਤੋਂ ਜਿਹੜੀ ਸੈਨੇਟ ਦੀ 91 ਮੈਂਬਰੀ ਬਣਤਰ ਹੈ ਇਹਨੂੰ ਅਸੀਂ ਕੱਟ ਕੇ 31 ਮੈਂਬਰੀ ਕਰਦੇ ਹਾਂ। ਹੁਣ ਇਹਦਾ ਮਤਲਬ ਕੀ ਹੈ, ਸੈਨੇਟ ਹੁੰਦੀ ਕੀ ਹੈ? ਸਾਫ਼ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਸੈਨੇਟ ਹੈ ਜਿਹੜੀ ਉਹ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਲੰਘ ਚੁੱਕੇ ਵਿਦਿਆਰਥੀ ਨੇ, BA ਦੇ ਲੰਘ ਚੁੱਕੇ ਵਿਦਿਆਰਥੀ ਨੇ, ਜਾਂ ਉਹਦੇ ਅੱਡ-ਅੱਡ ਜਿਹੜੇ ਕਾਲਜ ਜੁੜੇ ਹੋਏ ਨੇ, ਯੂਨੀਵਰਸਿਟੀਆਂ ਦੇ ਨਾਲ ਅੱਡ-ਅੱਡ ਕਾਲਜ ਜੁੜੇ ਹੋਏ ਹੁੰਦੇ ਆ। ਪੰਜਾਬ ਦੇ ਵਿੱਚ 200 ਕਾਲਜ ਆ, 202 ਕਾਲਜ ਆ ਜੋ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ ਹੈਗਾ। ਤਾਂ ਉੱਥੋਂ ਜਿਹੜੇ ਪਾਸ ਆਊਟ ਹੋਏ ਵਿਦਿਆਰਥੀ ਨੇ, ਉਹ ਵਿਦਿਆਰਥੀਆਂ ਨੂੰ ਹੱਕ ਹੁੰਦਾ ਕਿ ਉਹ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਵਰਕਿੰਗ ਹੈ, ਉਹਦੀ ਐਡਮਿਨਿਸਟ੍ਰੇਸ਼ਨ ਹੈ, ਉਹਦੇ ਵਿੱਚ ਇੱਕ ਹਿੱਸੇਦਾਰੀ ਪਾ ਸਕਣ। ਉਹ ਕਿਵੇਂ? ਇੱਕ ਸੈਨੇਟ ਜਿਹੜੀ ਬਾਡੀ ਹੈ ਉਹਦੇ ਵਿੱਚ ਚੋਣਾਂ ਦੇ ਵਿੱਚ ਹਿੱਸਾ ਲੈ ਸਕਦੇ ਆ ਤੇ ਚੋਣਾਂ ਦੇ ਵਿੱਚ ਵੋਟਾਂ ਪਾ ਸਕਦੇ ਆ। ਮਤਲਬ 91 ਮੈਂਬਰੀ ਇੱਕ ਸੈਨੇਟ, ਯਾਨੀ ਕਿ ਉਹਨੂੰ ਪੰਜਾਬ ਯੂਨੀਵਰਸਿਟੀ ਦੀ ਸਰਕਾਰ ਕਹਿ ਲਓ, ਪਾਰਲੀਮੈਂਟ ਕਹਿ ਲਓ, ਜਿਹੜੀ ਸੈਨੇਟ ਹੈ। ਤੇ ਉਹ ਸੈਨੇਟ ਦੇ ਵਿੱਚੋਂ ਇੱਕ ਚੁਣੀ ਹੋਈ ਕੈਬਨਿਟ ਹੁੰਦੀ ਹੈ, ਉਹਨੂੰ ਅਸੀਂ ਸਿੰਡੀਕੇਟ ਦੇ ਨਾਂ ਨਾਲ ਜਾਣਦੇ ਹਾਂ। ਤਾਂ ਉਹਨਾਂ ਨੇ ਕੀਤਾ ਕੀ ਹੁਣ ਕੇਂਦਰ ਦੀ ਸਰਕਾਰ ਨੇ, ਮਤਲਬ ਸੈਨੇਟ ਦੀ ਸਭ ਤੋਂ ਪਹਿਲੀ ਜਿਹੜੀ ਲੜਾਈ ਹੈ ਉਹ ਅਸੀਂ ਵਿਦਿਆਰਥੀਆਂ ਨੇ 2021 ਦੇ ਵਿੱਚ ਲੜੀ, ਜਦੋਂ ਲਾਕਡਾਊਨ ਦਾ ਬਹਾਨਾ ਲਾ ਕੇ ਉਹਨਾਂ ਨੇ ਇਹਦੀਆਂ ਇਲੈਕਸ਼ਨਾਂ ਬੰਦ ਕਰਤੀਆਂ। ਤਾਂ ਉਹਦੇ ਖਿਲਾਫ ਵਿਦਿਆਰਥੀਆਂ ਨੇ 2021 ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਕਡਾਊਨ ਦੇ ਬਾਵਜੂਦ ਧਰਨਾ ਲਾਇਆ, ਪੱਕਾ ਮੋਰਚਾ ਲਾਇਆ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਮੋਰਚਾ ਜਿੱਤਿਆ ਗਿਆ।
ਪਰ ਉਦੋਂ ਬਾਅਦ 2024 ਦੇ ਵਿੱਚ ਫੇਰ ਸੈਨੇਟ ਭੰਗ ਕੀਤੀ ਗਈ ਤੇ ਉਦੋਂ ਬਾਅਦ ਉਹਦੀਆਂ ਜਿਹੜੀਆਂ ਚੋਣਾਂ ਫੇਰ ਬੰਦ ਕਰੀਆਂ ਗਈਆਂ। ਤਾਂ ਉਹ ਚੋਣਾਂ ਬੰਦ ਕਰਨ ਦਾ ਮਕਸਦ ਕੀ ਸੀਗਾ ਕਿ ਉਹਦੇ ਵਿੱਚ ਨਵੇਂ ਫੇਰ ਬਦਲ ਕੀਤੇ ਜਾਣ, ਬਣਤਰ ਉਹਦੀ ਬਦਲੀ ਜਾਵੇ। ਬਣਤਰ ਬਦਲਣ ਤੋਂ ਭਾਵ ਕੀ ਸੀਗਾ ਕਿ ਜਿਹੜੀ ਚੋਣਾਂ ਦੀ ਪ੍ਰਕਿਰਿਆ ਹੈ, ਉਹਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਜਾਵੇ, ਖਤਮ ਕਰ ਦਿੱਤਾ ਜਾਵੇ। ਤੇ ਉਹਦੀ ਜਿਹੜੀ 91 ਮੈਂਬਰੀ ਬਣਤਰ ਹੈ, ਉਹਨੂੰ 31 ਮੈਂਬਰੀ ਕਰ ਦਿੱਤਾ ਗਿਆ। ਉਹਦੇ ਵਿੱਚ ਚੋਣਾਂ ਦੀ ਪ੍ਰਕਿਰਿਆ ਖਤਮ ਕੀਤੀ ਗਈ ਤੇ ਉਹਦਾ ਸਭ ਤੋਂ ਵੱਡਾ ਅਸਰ ਕਾਲਜਾਂ ਦੇ ਜਿਹੜੇ ਵਿਦਿਆਰਥੀ ਚੁਣ ਕੇ ਉਹਦੀ ਜਿਹੜੀ ਪਾਰਲੀਮੈਂਟ ਹੈ ਪੰਜਾਬ ਯੂਨੀਵਰਸਿਟੀ ਦੀ, ਉਹਦੇ ਵਿੱਚ ਆਉਂਦੇ ਸੀ, ਉਹਨਾਂ ਦੀ ਉੱਥੇ ਕੋਈ ਵਰਕਿੰਗ ਨਹੀਂ ਰਹੀ, ਕੋਈ ਉੱਥੇ ਮੌਜੂਦਗੀ ਨਹੀਂ ਰਹੀ ਤੇ ਕਾਲਜਾਂ ਦੀ ਨੁਮਾਇੰਦਗੀ ਮੁੱਕ ਗਈ। ਹੁਣ ਇਹ ਐਡਾ ਵੱਡਾ ਇੱਕ ਜਿਹੜਾ ਕਦਮ ਹੈ ਜੋ ਲਿਆ ਗਿਆ, ਇਹਦੇ ਖਿਲਾਫ ਵਿਦਿਆਰਥੀਆਂ ਨੇ 1 ਨਵੰਬਰ ਨੂੰ ਇੱਕ ਸੰਘਰਸ਼ ਵਿੱਢਿਆ, ਇੱਕ ਟੋਕਨ ਪ੍ਰੋਟੈਸਟ ਕਰਿਆ ਤੇ ਉਦੋਂ ਅਗਾਂਹ ਇੱਕ ਮੋਰਚਾ ਸਥਾਪਿਤ ਕੀਤਾ ਗਿਆ ਪੰਜਾਬ ਦੀਆਂ ਸਮੂਹ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਵੱਲੋਂ। ਤੇ 3 ਨਵੰਬਰ ਦਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨਗੇ, ਉਹਦਾ ਗੇਟ ਬੰਦ ਕਰਨਗੇ। 3 ਤਰੀਕ ਨੂੰ ਮਤਲਬ ਭਾਰੀ ਗਿਣਤੀ ਦੇ ਵਿੱਚ ਵਿਦਿਆਰਥੀ ਸਾਡੇ ਨਾਲ ਆਏ ਤੇ ਅਸੀਂ 3 ਨੰਬਰ ਗੇਟ ਦੇ ਉੱਤੇ ਉਦਣ ਜਿੰਦਾ ਮਾਰਿਆ। ਉਹਦੇ ਦੌਰਾਨ ਸਾਡੀ ਝੜਪ ਵੀ ਹੋਈ, ਸਾਰੇ ਪੰਜਾਬ ਦੇ ਵਿੱਚ ਉਹਦੀਆਂ ਤਸਵੀਰਾਂ ਗਈਆਂ ਤੇ ਇਹ ਸੈਨੇਟ ਦੀ ਜਿਹੜੀ ਗੱਲ ਹੈ, ਇਹ ਇੱਕ ਅੱਗ ਵਾਂਗੂ ਪੰਜਾਬ ਦੇ ਵਿੱਚ ਫੈਲੀ। ਜਿਸ ਤੋਂ ਬਾਅਦ ਦੋਸਤੋ ਸਾਨੂੰ ਇੰਨਾ ਹੁੰਗਾਰਾ ਮਿਲਿਆ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਕਿ ਸੈਨੇਟ ਦੀ ਜਿਹੜੀ ਗੱਲ ਹੈ, ਉਹ ਪੰਜਾਬ ਦੇ ਬੱਚੇ ਬੱਚੇ ਦੇ ਮੂੰਹਾਂ ਦੇ ਉੱਤੇ ਚੜ੍ਹ ਗਈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਹੱਕ ਖੋਹੇ ਜਾ ਰਹੇ। ਤੇ ਇਹਦਾ ਹੀ ਅਸਰ ਸਾਨੂੰ ਵੇਖਣ ਨੂੰ ਮਿਲਿਆ ਕਿ ਅਸੀਂ 7 ਨਵੰਬਰ ਨੂੰ ਇੱਕ ਵੱਡੀ ਜਨਤਕ ਜਮਹੂਰੀ ਜਥੇਬੰਦੀਆਂ ਦੀ ਮੀਟਿੰਗ ਸੱਦਣ 'ਚ ਕਾਮਯਾਬ ਹੋਏ, ਜਿਹਦੇ 'ਚ ਪੰਜਾਬ ਦੀਆਂ ਕਿਰਤੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹਾਜ਼ਰ ਹੋਈਆਂ। ਤੇ ਸਿਰਫ ਮੀਟਿੰਗ ਹੀ ਕਰੀ ਸੀ ਕਿ 8 ਨਵੰਬਰ ਨੂੰ ਕੇਂਦਰ ਦਾ ਇੱਕ ਫੈਸਲਾ ਆਉਂਦਾ ਹੈ ਕਿ ਅਸੀਂ ਜਿਹੜਾ ਨੋਟੀਫਿਕੇਸ਼ਨ 1 ਨਵੰਬਰ ਨੂੰ ਕੱਢਿਆ ਸੀਗਾ, ਉਹ ਅਸੀਂ ਵਾਪਸ ਲੈਨੇ ਆ। ਮਤਲਬ ਹਜੇ ਅਸੀਂ ਸੰਘਰਸ਼ ਦੀ ਇੱਕ ਕਾਲ ਦਿੱਤੀ ਸੀ, ਇੱਕ ਸੱਦਾ ਦਿੱਤਾ ਸੀ ਕਿ 10 ਤਰੀਕ ਨੂੰ ਅਸੀਂ ਇੱਕ ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਦੀ ਧਰਤੀ ਦੇ ਉੱਤੇ ਕਰਨ ਜਾ ਰਹੇ ਹਾਂ, ਜਿਹਦੇ 'ਚ ਅਸੀਂ ਸ਼ਰੇਆਮ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਸਮੂਹ ਜਨਤਕ ਜਮਹੂਰੀ ਜਥੇਬੰਦੀਆਂ ਨੂੰ, ਪੰਜਾਬ ਹਿਤੈਸ਼ੀਆਂ ਨੂੰ, ਸਿੱਖਿਆ ਲਈ ਲੜਨ ਵਾਲੇ ਲੋਕਾਂ ਨੂੰ ਕਿ ਆਓ ਤੇ ਆਪਦੀ ਪੰਜਾਬ ਯੂਨੀਵਰਸਿਟੀ ਨੂੰ ਬਚਾਓ। ਤੇ ਇਸ ਸੱਦੇ ਦਾ ਜਿਹੜਾ ਹੁੰਗਾਰਾ ਆਇਆ, ਇੰਨਾ ਹੀ ਬਹੁਤ ਸੀ ਕਿ ਜਿਹੜੀ ਕੇਂਦਰ ਸਰਕਾਰ ਨੂੰ ਐ ਸਮਝਿਆ ਜਾਂਦਾ ਕਿ ਪਤਾ ਨਹੀਂ ਇਹਨਾਂ ਦੀ ਧੌਣ ਦੇ ਵਿੱਚ ਕਿੱਡਾ ਕੁ ਕਿੱਲਾ ਹੈ, ਉਹ 7 ਦਿਨਾਂ ਦੇ ਵਿੱਚ, ਇੱਕ ਹਫ਼ਤੇ ਦੇ ਅੰਦਰ ਵਿਦਿਆਰਥੀ ਸੰਘਰਸ਼ ਦੀ ਅਗਵਾਈ ਦੇ ਵਿੱਚ ਅਸੀਂ ਉਹ ਨੋਟੀਫਿਕੇਸ਼ਨ ਰੱਦ ਕਰਵਾਇਆ। ਤੇ ਇਹ ਦੋਸਤੋ ਜਿੱਤ ਹੈ ਜਿਹੜੀ, ਇਹ ਅਸੀਂ ਇਹ ਨਹੀਂ ਸਮਝਦੇ ਕਿ ਇਕੱਲੀ ਨਿਰੋਲ ਵਿਦਿਆਰਥੀਆਂ ਦੀ ਜਿੱਤ ਹੈ।
ਇਹ ਜਿਹੜੀ ਅੰਸ਼ਕ ਜਿੱਤ ਹੈ, ਇਹ ਪੰਜਾਬ ਦੇ ਵਿੱਚੋਂ ਜਿਹੜਾ ਜਥੇਬੰਦੀਆਂ ਦਾ ਹੁੰਗਾਰਾ ਆਇਆ, ਉਹਦੀ ਜਿੱਤ ਹੈ। ਸਾਨੂੰ ਡੀਐਸਪੀ ਵੀ ਆ ਕੇ ਕਹਿ ਕੇ ਗਿਆ, ਕਹਿੰਦਾ ਵੀ ਇੰਟੈਲੀਜੈਂਸ ਦੀ ਜਿਹੜੀ ਰਿਪੋਰਟ ਹੈ, ਅਸੀਂ ਉਹ ਤੇ ਅਮਲ ਕਰਨਾ ਸੀ। ਉਹਦੇ ਮੁਤਾਬਕ ਸਾਨੂੰ ਜਿਹੜਾ ਇਹ ਸੱਦਾ ਮਿਲਿਆ ਸੀ ਵੀ ਇੱਥੇ ਤਾਂ ਲੱਖਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਆ ਸਕਦੇ ਨੇ, ਤੇ ਵਾਕਈ ਲੋਕਾਂ ਦੀ ਜੋ ਤਿਆਰੀ ਸੀ, ਮਤਲਬ 10 ਤਰੀਕ ਨੂੰ ਜਗ੍ਹਾ ਜਗ੍ਹਾ ਬੈਰੀਕੇਡ ਲਾ ਰੱਖੇ ਸੀ। ਬੈਰੀਕੇਡ ਇੰਨੇ ਕਿ ਚੰਡੀਗੜ੍ਹ ਪੁਲਿਸ ਕੋਲੇ ਬੈਰੀਕੇਡ ਮੁੱਕ ਗਏ, ਚੰਡੀਗੜ੍ਹ ਪੁਲਿਸ ਕੋਲੇ ਵੈਨਾਂ ਮੁੱਕ ਗਈਆਂ, ਉਹਨਾਂ ਕੋਲ ਆਪਦੇ ਜਿਹੜੇ ਅਰਧ ਬਲ ਸੈਨਿਕ ਹੁੰਦੇ ਆ ਉਹ ਮੁੱਕ ਗਏ, ਤੇ ਉਹਨਾਂ ਨੇ ਸੱਦਾ ਮਾਰਨਾ ਹੁੰਦਾ ਜਿਹਨੂੰ, ਪੰਜਾਬ ਸਰਕਾਰ ਨੂੰ ਸੱਦਾ ਲਾਇਆ ਤੇ ਉਹ ਜੀ ਹਜ਼ੂਰੀ ਕਰਦੀ ਪੰਜਾਬ ਪੁਲਿਸ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਤੇ ਡਾਂਗਾਂ ਵਰ੍ਹਾਉਣ ਦੇ ਲਈ। 6 ਫੇਜ਼ ਮੋਹਾਲੀ ਦੇ ਵਿੱਚ, ਅੰਬ ਸਾਹਿਬ ਕੋਲੇ, ਜੀਰਕਪੁਰ, ਮੁੱਲਾਂਪੁਰ ਬੈਰੀਕੇਡ, ਇਹ ਸਾਰੇ ਚੰਡੀਗੜ੍ਹ ਦੇ ਆਸ-ਪਾਸ ਲੱਗਦੇ ਇਲਾਕੇ ਨੇ, ਤੇ ਇੱਥੇ ਸਾਰੇ ਜਿੰਨੇ ਲੋਕ ਸਾਡੇ ਹੱਕ ਦੇ ਵਿੱਚ ਆ ਰਹੇ ਸੀ ਉਹਨਾਂ ਨੂੰ ਰੋਕਿਆ ਗਿਆ। ਪਰ ਦੋਸਤੋ, ਇਹਦੇ ਬਾਵਜੂਦ ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਉਹ ਭਿੜੇ ਬੈਰੀਕੇਡਾਂ ਦੇ ਉੱਤੇ, ਡਾਂਗਾਂ ਖਾਧੀਆਂ, ਲਾਠੀ ਚਾਰਜ ਸਹਿਆ ਤੇ ਸਾਡੇ ਹੱਕ ਦੇ ਵਿੱਚ ਪੰਜਾਬ ਯੂਨੀਵਰਸਿਟੀ ਪਹੁੰਚੇ। 10,000 ਦਾ ਜਿਹੜਾ ਵੱਡਾ ਇਕੱਠ ਹੈ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਕਰਨ ਦੇ ਕਾਮਯਾਬ ਹੋਏ। ਤਾਂ ਇਹ ਸਾਡਾ ਇੱਕ ਜੋ ਸੰਘਰਸ਼ ਹੈ, ਇਹ ਸਫਲਤਾਪੂਰਵਕ ਨੇਪਰੇ ਚੜ੍ਹਿਆ। ਉਦੋਂ ਬਾਅਦ ਦੋਸਤੋ, ਹੁਣ ਸਥਿਤੀ ਇਹ ਹੈ ਕਿ ਜੋ ਸੈਨੇਟ ਦੀ ਸਾਡੀ ਮੰਗ ਸੀ, ਉਹ ਮੰਗ ਸਾਡੀ ਦੋ ਪੜਾਵਾਂ ਦੇ ਵਿੱਚ ਸੀ। ਪਹਿਲਾਂ ਤਾਂ ਇਹ ਕਿ ਸੈਂਟਰ ਵੱਲੋਂ ਜਿਹੜਾ ਸੈਨੇਟ ਦੀ ਬਣਤਰ ਨੂੰ ਬਦਲਣ ਦਾ ਨੋਟੀਫਿਕੇਸ਼ਨ ਲਿਆਂਦਾ ਗਿਆ, ਪਹਿਲਾਂ ਤਾਂ ਉਹਨੂੰ ਵਾਪਸ ਲਿਆ ਜਾਵੇ, ਜੋ ਕਿ 8 ਨਵੰਬਰ ਨੂੰ ਉਹਨਾਂ ਵੱਲੋਂ ਲਿਆ ਗਿਆ। ਦੂਜੀ ਸਾਡੀ ਮੰਗ ਇਹ ਸੀ ਕਿ ਜਿਹੜੀ ਪੁਰਾਣੀ ਬਣਤਰ ਹੈ, 91 ਮੈਂਬਰੀ ਜਮਹੂਰੀ ਬਣਤਰ ਹੈ, ਲੋਕ ਪੱਖੀ ਬਣਤਰ ਹੈ, ਉਹਦੇ ਵਿੱਚ ਕੋਈ ਬਦਲਾਅ ਕੀਤੇ ਬਿਨਾਂ ਇਲੈਕਸ਼ਨਾਂ ਕਰਾਈਆਂ ਜਾਣ, ਚੋਣਾਂ ਕਰਵਾਈਆਂ ਜਾਣ। ਤੇ ਉਹ ਹਜੇ ਬਾਕੀ ਹੈ ਮੰਗ ਪੂਰੀ ਹੋਣੀ। ਇਸੇ ਕਰਕੇ ਜਿਹੜਾ ਸਾਡਾ ਪੱਕਾ ਮੋਰਚਾ ਹੈ ਉਹ ਹਜੇ ਵੀ ਪੰਜਾਬ ਯੂਨੀਵਰਸਿਟੀ ਦੇ ਵੀਸੀ ਆਫਿਸ ਦੇ ਵਿੱਚ ਲੱਗਾ ਹੋਇਆ ਹੈ ਤੇ ਉਦੋਂ ਤੱਕ ਲੱਗਿਆ ਰਹੂਗਾ ਜਦੋਂ ਤੱਕ ਸਾਡੀ ਜਿਹੜੀ ਬਾਕੀ ਬਚਦੀ ਮੰਗ ਹੈ ਉਹ ਪੂਰੀ ਨਹੀਂ ਹੋ ਜਾਂਦੀ। ਤਾਂ ਇਹ ਦੋਸਤੋ ਜਿਹੜੀ ਸੈਨੇਟ ਦਾ ਜਿਹੜਾ ਪੂਰਾ ਮਸਲਾ ਹੈਗਾ, ਹੁਣ ਇਹਦੇ ਵਿੱਚ ਸਾਡੇ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਸੈਨੇਟ ਸਾਡੇ ਲਈ ਕੋਈ ਬਹੁਤ ਹੀ ਪਵਿੱਤਰ ਚੀਜ਼ ਵੀ ਹੈ ਨਹੀਂ। 2017 ਦੇ ਵਿੱਚ 1100% ਫੀਸਾਂ ਦਾ ਵਾਧਾ ਹੋਇਆ ਸੀ। 1100% ਫੀਸਾਂ ਦੇ ਵਾਧੇ ਤੁਸੀਂ ਹਿਸਾਬ ਲਾ ਲਓ ਵੀ 10,000 ਜਿਹੜੇ ਡਿਪਾਰਟਮੈਂਟ ਦੀ ਫੀਸ ਸੀ ਉਹ 1,10,000 ਹੋ ਗਈ। ਐਡਾ ਵੱਡਾ ਵਾਧਾ ਸੈਨੇਟ ਦੇ ਹੁੰਦਿਆਂ ਹੋਇਆ। ਤਾਂ ਅਸੀਂ ਇਹ ਵੀ ਨਾਲ ਦੀ ਨਾਲ ਗੱਲ ਕਰਦੇ ਰਹੇ ਹਾਂ ਕਿ ਸੰਘਰਸ਼ਾਂ ਦਾ ਕੋਈ ਬਦਲ ਨਹੀਂ ਹੈ। ਮਤਲਬ ਅੱਜ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਨਿਕੰਮੇ ਨੇ, ਸਾਰੇ ਜਾਣਦੇ ਨੇ ਕਿ ਉਹਨਾਂ ਦੇ ਜੇ ਕੀ ਕਰ ਰਹੇ ਨੇ, ਪਰ ਇਹ ਵੀ ਨਾਲ ਦੀ ਨਾਲ ਗੱਲ ਆ ਕਿ ਉਹਨਾਂ ਨਿਕੰਮਿਆਂ ਨੂੰ ਉਹਨਾਂ ਤੋਂ ਹੱਲ ਕਰਵਾਉਣੇ ਮਸਲੇ ਇਹ ਸਾਡੇ ਸੰਘਰਸ਼ਾਂ ਕਰਕੇ ਹੀ ਹੋ ਸਕਦਾ ਹੈ। ਤੇ ਅਸੀਂ ਸੈਨੇਟ ਬਾਰੇ ਵੀ ਇਹ ਕਹਿੰਦੇ ਹਾਂ ਕਿ ਉਹ ਸੈਨੇਟ ਤਾਂ ਹੀ ਕੰਮ ਕਰ ਸਕਦੀ ਹੈ ਜੇ ਉਹਦੇ ਵਿੱਚ ਅਸੀਂ ਆਪਦੇ ਸੰਘਰਸ਼ਾਂ ਦੀ ਗੱਲ ਕਰਾਂਗੇ। ਤੇ ਮੈਨੂੰ ਮਾੜਾ ਸਮਾਂ ਦੱਸ।
ਪੂਰੀ। ਚਲੋ, ਗੱਲਾਂ ਦੋਸਤੋ ਕਾਫੀ ਸੋਚ ਕੇ ਆਏ ਸੀ, ਸੋਚਿਆ ਸੀ ਕਿ ਹੋਰ ਜਾਣਕਾਰੀ ਜੋ ਇੱਥੇ ਦਿੱਤੀ ਜਾ ਸਕੇ, ਪਰ ਇਹਦੇ ਵਿੱਚ ਘਟਨਾਕ੍ਰਮ ਤੋਂ ਬਿਨਾਂ ਮਤਲਬ ਸਾਡੇ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਮਸਲਾ ਐਡਾ ਵੱਡਾ ਕਿਵੇਂ ਬਣਿਆ। ਪਹਿਲੀ ਗੱਲ ਉਹਦੇ ਵਿੱਚ ਇਹ ਹੈ ਕਿ ਸਿੱਖਿਆ ਤੇ ਜਿਹੜਾ ਹਮਲਾ ਹੋ ਰਿਹਾ ਹੈਗਾ, ਉਹਦੀ ਲੜੀ ਵਜੋਂ ਉਹਨੂੰ ਵੇਖਿਆ ਜਾਣਾ ਚਾਹੀਦਾ ਹੈ। ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਵਿਭਾਗ ਦੇ ਵਿੱਚ ਇੱਕ ਪ੍ਰੋਫੈਸਰ ਵੱਲੋਂ ਇਹ ਕਿਹਾ ਜਾਣਾ ਹੈ ਕਿ ਪ੍ਰੋਫੈਸਰ ਕੇ ਸਾਵਰਕਰ, ਜਿਹੜਾ ਕਿ ਅੰਗਰੇਜ਼ਾਂ ਦਾ ਜੁੱਤੀ ਚੱਟ ਸੀ, ਜਿਹੜਾ ਅੱਜ ਆਰਐਸਐਸ ਦਾ ਸਰਪ੍ਰਸਤ ਸਮਝਿਆ ਜਾਂਦਾ ਗਾ, ਉਹਦੇ ਹੱਕ ਦੇ ਵਿੱਚ ਸਾਨੂੰ ਆਉਣਾ ਚਾਹੀਦਾ, ਉਹਨੂੰ ਆਦਰਸ਼ ਦੇ ਰੂਪ ਦੇ ਵਿੱਚ ਵੇਖਿਆ ਜਾਣਾ ਚਾਹੀਦਾ। ਤੇ ਸੈਨੇਟ ਦੇ ਬਹਾਲ ਨਾ ਹੋਣ ਨਾਲ ਅਸੀਂ ਇਹ ਸਮਝਦੇ ਹਾਂ ਵੀ ਜਿਹੜੇ 200 ਕਾਲਜ ਅੱਜ ਉਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਸਿਲੇਬਸਾਂ ਦੇ ਵਿੱਚ ਸਾਵਰਕਰ ਨੂੰ ਪੜ੍ਹਾਇਆ ਜਾਊਗਾ। ਉਹਨਾਂ ਦੇ ਸਿਲੇਬਸਾਂ ਦੇ ਵਿੱਚ ਇਹ ਪੜ੍ਹਾਇਆ ਜਾਊਗਾ ਕਿ ਜਾਤ ਪਾਤੀ ਪ੍ਰਥਾ ਕੋਈ ਬਹੁਤੀ ਮਾੜੀ ਨਹੀਂ ਹੈਗੀ। ਉਹਦੇ ਵਿੱਚ ਇਹ ਪੜ੍ਹਾਇਆ ਜਾਊਗਾ ਕਿ ਅੱਜ ਜਿਹੜੇ ਸਾਡੇ ਗਣਿਤ ਵਿਭਾਗ ਹੈ, ਉਹਦੇ ਵਿੱਚ ਇਹ ਸਿਖਾਇਆ ਜਾਵੇ ਕਿ ਮਹੂਰਤ ਕਿਵੇਂ ਕੱਢੇ ਜਾਂਦੇ ਆ। ਕੈਮਿਸਟਰੀ ਦੇ ਵਿੱਚ ਸਰਸਵਤੀ ਜਾਂ ਹੋਰ ਧਾਰਮਿਕ ਜਿਹੜੇ ਚੀਜ਼ਾਂ ਨੇ, ਉਹਨਾਂ ਨੂੰ ਵਾੜ ਕੇ ਸਿੱਖਿਆ ਦਾ ਭਗਵਾਂਕਰਨ ਕੀਤਾ ਜਾਵੇ। ਦੂਜੇ ਨੰਬਰ ਤੇ ਜਿਹੜੀ ਨਿੱਜੀਕਰਨ ਹੈ, ਮਤਲਬ ਅਸੀਂ ਵੇਖਦੇ ਹਾਂ ਕਿ ਪ੍ਰਾਈਵੇਟੀਕਰਨ ਜੋ ਸਾਡੀ ਸਿੱਖਿਆ ਦਾ ਹੋਇਆ, ਉਹਨੇ ਸਾਡੀਆਂ ਜੇਬਾਂ ਦੇ ਉੱਤੇ ਕਿੱਡੇ ਵੱਡੇ ਕੱਟ ਮਾਰੇ ਆ। ਆਈਆਈਟੀ ਹੋਵੇ, ਪੰਜਾਬ ਯੂਨੀਵਰਸਿਟੀ, ਜੀਐਨਡੀਯੂ ਹੋਵੇ, ਲਗਾਤਾਰ ਫੀਸਾਂ ਦੇ ਵੱਡੇ ਵਾਧੇ ਹੋਏ ਆ। ਇਹਦੇ ਵਿੱਚ ਵੀ ਵਾਧਾ ਸੈਨੇਟ ਦੀ ਬਹਾਲੀ ਨਾ ਹੋਣ ਨਾਲ ਹੋਣਾ। ਤੇ ਤੀਜੇ ਨੰਬਰ ਤੇ ਜਿਹੜਾ ਸਭ ਤੋਂ ਵੱਡਾ ਮਸਲਾ ਬਣਿਆ, ਉਹ ਬਣਿਆ ਕੇਂਦਰੀਕਰਨ ਦਾ। ਹੁਣ ਕੇਂਦਰੀਕਰਨ ਦਾ ਜਿਹੜਾ ਮਸਲਾ ਹੈ, ਉਹਦੇ ਵਿੱਚ ਕੀ ਹੈ ਕਿ ਸਿੱਖਿਆ ਦੇ ਉੱਤੇ ਸੂਬਿਆਂ ਦਾ ਅਧਿਕਾਰ ਹੋਣਾ ਜ਼ਰੂਰੀ ਹੈ। ਹੁਣ ਸੂਬਿਆਂ ਦਾ ਅਧਿਕਾਰ ਇਸ ਕਰਕੇ ਜ਼ਰੂਰੀ ਹੈ ਕਿ ਕੋਈ ਵੀ ਜਨਤਕ ਸਿੱਖਿਅਕ ਅਦਾਰਾ ਆਪਦੇ ਖਿੱਤੇ ਦੇ ਲੋਕਾਂ ਦੀਆਂ ਮੰਗਾਂ ਦੀ ਪੂਰਤੀ ਕਰਦਾ ਹੈ। ਅਸੀਂ ਵੇਖੀਏ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਮੇਂ-ਸਮੇਂ ਤੇ ਪੰਜਾਬ ਦੀ ਰਾਜਨੀਤੀ ਦੇ ਉੱਤੇ ਲੈਕਚਰ ਹੁੰਦੇ ਆ, ਪੰਜਾਬ ਦੀ ਜੀਓਗ੍ਰਾਫੀ ਦੇ ਉੱਤੇ, ਇਹਦੀ ਖੇਤੀ ਦੇ ਉੱਤੇ। ਪੀਏਯੂ ਦੀ ਜਿਹੜੀ ਯੂਨੀਵਰਸਿਟੀ ਹੈ, ਉਹ ਕੰਮ ਕਰਦੀ ਹੈ। ਜੇ ਇਹ ਯੂਨੀਵਰਸਿਟੀ ਕੇਂਦਰ ਦੇ ਹੱਥ ਜਾਂਦੀ ਹੈ, ਤਾਂ ਉਹ ਸਿੱਧਾ ਸਿੱਧਾ ਮਤਲਬ ਪੰਜਾਬ ਖਿੱਤੇ ਲਈ ਜੋ ਇਹਦੀ ਪੂਰਤੀ ਹੈ, ਇਹਦੇ ਉੱਤੇ ਡਾਕਾ ਹੋਊਗਾ। ਮਤਲਬ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਹੈ, ਉਹ ਸਿਰਫ ਸਿੱਖਿਆ ਦਾ ਮਸਲਾ ਨਹੀਂ ਰਿਹਾ ਅੱਜ। ਇਹ ਮਸਲਾ ਪੰਜਾਬ ਦਾ ਕੌਮੀ ਮਸਲਾ ਬਣ ਚੁੱਕਿਆ ਹੈ, ਪੰਜਾਬ ਦਾ ਜਮਹੂਰੀ ਮਸਲਾ ਬਣ ਚੁੱਕਿਆ। ਸਾਨੂੰ ਪਤਾ ਹੈ ਕਿ 66 ਤੋਂ ਵੀ ਪਹਿਲਾਂ ਮਤਲਬ ਅਸੀਂ ਲਗਾਤਾਰ ਪੰਜਾਬ ਦੇ ਪਿੰਡੇ ਦੇ ਉੱਤੇ ਲੀਕਾਂ ਸਹਿੰਦੇ ਆ ਰਹੇ ਹਾਂ। 47 ਦੀ ਲੀਕ, 66 ਦੀ ਲੀਕ, ਫਿਰ ਦਰਿਆਈ ਪਾਣੀਆਂ ਦੀ ਲੀਕ, BBMB ਦੀ ਲੀਕ, ਤੇ ਅੱਜ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਉੱਠਿਆ, ਇਹ ਉਹ ਪੁਰਾਣੇ ਜ਼ਖਮਾਂ ਤੇ ਇੱਕ ਨੌਂਦਰ ਵੱਜੀ ਹੈ, ਜਿਹਦੇ ਕਰਕੇ ਉਹ ਜਿਹੜਾ ਦਰਦ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਛਲਕਿਆ।
ਇਸ ਕਰਕੇ ਇਹ ਮਸਲਾ ਐਡਾ ਵੱਡਾ ਹੈ ਕਿ ਅੱਜ ਭਾਰਤ ਦੇ ਵਿੱਚ ਜਿਹੜਾ ਵੱਡਾ ਸਰਮਾਏਦਾਰ ਹੈ, ਉਹ ਧੱਕੇ ਨਾਲ ਇੱਕ ਰਾਸ਼ਟਰ, ਇੱਕ ਭਾਸ਼ਾ, ਇੱਕ ਧਰਮ, ਇੱਕ ਚੋਣ ਦੀ ਗੱਲ ਕਰਦਾ ਹੈ। ਇਸ ਕਰਕੇ ਕਿਉਂਕਿ ਅੰਬਾਨੀ ਅਡਾਨੀਆਂ ਦੇ ਲਈ ਉਹ ਇੱਕ ਮੰਡੀ ਤਿਆਰ ਕਰ ਸਕੇ, ਪਰ ਇਹਨੂੰ ਸਿੱਧਾ ਆਰਥਿਕ ਤੌਰ ਤੇ ਕਿਹਾ ਨਹੀਂ ਜਾ ਸਕਦਾ। ਤਾਂ ਕਰਕੇ ਗੱਲ ਘੁੰਮ ਕੇ RSS ਦੇ ਰਾਹੀਂ ਆਉਂਦੀ ਹੈ ਕਿ ਅਸੀਂ ਇੱਕ ਹੈ, ਤੇ ਉਹ ਧੱਕੇ ਨਾਲ ਏਕਤਾ ਬਣਾਈ ਜਾਂਦੀ ਹੈ। ਤਾਮਿਲਨਾਡੂ ਦੇ ਵਿੱਚੋਂ ਇਹ ਵਿਰੋਧ ਉੱਠਦਾ ਹੈ। ਥਾਂ ਥਾਂ ਤੇ ਇਹਦਾ ਵਿਰੋਧ ਇਸ ਲਈ ਉੱਠਦਾ ਹੈ ਕਿ ਧੱਕੇ ਨਾਲ ਤਿੰਨ ਭਾਸ਼ਾਈ ਫਾਰਮੂਲਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। 2019 ਦੇ ਵਿੱਚ ਅਮਿਤ ਸ਼ਾਹ ਬਿਆਨ ਦਿੰਦਾ ਹੈ ਕਿ ਭਾਰਤ ਦੇ ਵਿੱਚ ਰਹਿਣਾ ਹੈ ਤਾਂ ਹਿੰਦੀ ਬੋਲਣੀ ਪਊਗੀ। ਤਾਂ ਦੋਸਤੋ, ਇਹ ਜਿਹੜਾ ਪੱਖ ਹੈ, ਇਹ ਬਹੁਤ ਵੱਡਾ ਪੱਖ ਹੈ, ਜਿਹਨੂੰ ਅੱਜ ਨਕਾਰਿਆ ਨਹੀਂ ਜਾ ਸਕਦਾ। ਇਹੀ ਪੱਖ ਹੈ ਜਿਹਦੇ ਕਰਕੇ ਅੱਜ ਅਸੀਂ ਵੇਖਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੇ ਉੱਤੇ ਇਹ ਗੱਲ ਹੁੰਦੀ ਹੈ ਕਿ ਪੰਜਾਬ ਦੀ ਦਾਅਵੇਦਾਰੀ ਸਥਾਪਿਤ ਹੋਣੀ ਚਾਹੀਦੀ ਹੈ। ਮਤਲਬ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਬਸ ਇੱਕ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਜਿਹੜਾ ਮੰਗ ਦੇ ਵਿੱਚ ਵੀ ਲਿਖਿਆ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਹੜਾ ਪੰਜਾਬ ਦਾ ਹੱਕ ਹੈ, ਇਹ ਇੱਕ ਹੱਕੀ ਮੰਗ ਕਿਉਂ ਹੈ? ਮਤਲਬ ਇਹਨੂੰ ਕੋਈ ਜਣਾ ਧਾਰਮਿਕ ਰੰਗ ਦੇਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਖੇਤਰਵਾਦੀ ਰੰਗ ਦੇਣ ਦੀ ਕੋਸ਼ਿਸ਼ ਕਰਦਾ ਹੈ, ਪਰ ਸਾਡੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਇੱਕ ਜਮਹੂਰੀ ਮੰਗ ਹੈ। ਜਿਹੜੀ ਜਮਹੂਰੀਅਤ ਦੇ ਨਾਲ ਕਸ਼ਮੀਰ ਦੀ ਗੱਲ ਹੁੰਦੀ ਹੈ, ਜਿਹੜੀ ਜਮਹੂਰੀਅਤ ਦੇ ਨਾਲ ਸਿਆਸੀ ਕੈਦੀਆਂ ਦੀ ਰਿਹਾਈ ਦੀ ਵੀ ਮੰਗ ਹੁੰਦੀ ਹੈ, ਉਸੇ ਜਮਹੂਰੀਅਤ ਦਾ ਤਕਾਜ਼ਾ ਹੈ ਕਿ ਉਹ ਅੱਜ ਇਹ ਗੱਲ ਕਰੇ ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਇਹ ਇਸ ਲਈ ਹੈ ਕਿ PAU ਵੀ ਪਹਿਲਾਂ ਇਸੇ ਪੰਜਾਬ ਯੂਨੀਵਰਸਿਟੀ ਵਾਂਗੂ ਤਿੰਨ ਸੂਬਿਆਂ ਦੀ ਯੂਨੀਵਰਸਿਟੀ ਬਣਾਈ ਗਈ ਸੀ, ਪਰ ਉਹਦੇ ਉੱਤੇ ਪੰਜਾਬ ਸਰਕਾਰ ਤੇ ਦਬਾਅ ਪਾਇਆ ਗਿਆ ਤੇ 1970 ਦੇ ਵਿੱਚ PAU ਦੇ ਉੱਤੇ ਅਧਿਕਾਰ ਜਮਾਇਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਤੇ ਉਹ ਯੂਨੀਵਰਸਿਟੀ ਪੰਜਾਬ ਨੂੰ ਸੌਂਪੀ ਗਈ। ਸਾਡਾ ਵਿਦਿਆਰਥੀਆਂ ਦਾ ਸਵਾਲ ਸਾਫ਼ ਹੈ ਕਿ ਜੇ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲਈ ਹੋ ਸਕਦਾ ਹੈ, ਤਾਂ ਪੰਜਾਬ ਯੂਨੀਵਰਸਿਟੀ ਦੇ ਉੱਤੇ ਇਹ ਰੂਲ ਲਾਗੂ ਕਿਉਂ ਨਹੀਂ ਕੀਤਾ ਗਿਆ? ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਵੀ ਕਟਹਿਰੇ 'ਚ ਖੜ੍ਹਾ ਕਰਦੇ ਹਾਂ ਤੇ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਹੱਕ ਹੈ, ਇਹਦੇ ਲਈ ਮਤਾ ਪਾਸ ਕੀਤਾ ਜਾਵੇ। ਤੇ ਅੱਜ ਜਿਹੜਾ ਮੋਰਚਾ ਉੱਥੇ ਲੱਗਿਆ ਹੋਇਆ ਹੈ, ਉਹ ਸਾਫ਼ ਤੌਰ ਤੇ ਜਿਹੜੀ ਮੰਗ ਦੇ ਉੱਤੇ ਲੱਗਿਆ ਹੈ, ਉਹ ਸੈਨੇਟ ਦੀ ਮੰਗ ਹੈ। ਸੈਨੇਟ ਦੀ ਮੰਗ ਜਿਹੜੀ ਸਾਡੀ ਹੈਗੀ ਹੈ, ਇਹ ਜਮਹੂਰੀਅਤ ਦੀ ਲੜਾਈ ਹੈ, ਇਹ ਸਿੱਖਿਆ ਦੇ ਜਮਹੂਰੀਅਤ ਦੀ ਲੜਾਈ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸਿੱਖਿਆ ਤੇ ਇਹਦੇ ਕਾਲਜਾਂ ਦੀ ਸਿੱਖਿਆ ਦੇ ਉੱਤੇ ਜਿਹੜੇ ਉੱਥੋਂ ਦੇ ਵਿਦਿਆਰਥੀਆਂ ਦਾ ਜਿਹੜੀ ਹਿੱਸੇਦਾਰੀ ਹੈ, ਉਹ ਹੋਣੀ ਚਾਹੀਦੀ ਹੈ। ਤੇ ਦੂਜੇ ਨੰਬਰ ਤੇ ਇਹ ਪੰਜਾਬ ਲਈ ਜਮਹੂਰੀਅਤ ਦੀ ਮੰਗ ਦਾ ਮਸਲਾ ਹੈ ਕਿ ਪੰਜਾਬ ਦੀ ਸਿੱਖਿਆ ਦੇ ਵਿੱਚ ਜਿਹੜਾ ਅਦਾਰਾ ਉਹਦੇ ਲਈ ਸਥਾਪਿਤ ਕੀਤਾ ਗਿਆ ਸੀ ਜਾਂ ਉਹਦੇ ਮੰਗਾਂ ਦੇ ਲਈ ਸਥਾਪਿਤ ਕੀਤਾ ਗਿਆ ਸੀ, ਉਹਦੇ ਉੱਤੇ ਪੰਜਾਬ ਦਾ ਜਿਹੜਾ ਹੱਕ ਹੋਣਾ ਚਾਹੀਦਾ ਹੈ। ਤਾਂ ਇਸੇ ਕਰਕੇ ਦੋਸਤੋ, ਇਹ ਜਿਹੜੇ ਦੋਹਾਂ ਪਾਸਿਓਂ ਵਾਰ ਕੀਤਾ ਗਿਆ ਹੈ, ਸਿੱਖਿਆ ਉੱਤੇ ਵੀ ਤੇ ਪੰਜਾਬ ਦੇ ਕੌਮੀ ਮਸਲੇ ਦੇ ਉੱਤੇ ਵੀ, ਇਹਦੇ ਖਿਲਾਫ ਅੱਜ ਅਸੀਂ ਡਟ ਕੇ ਖੜ੍ਹੇ ਹਾਂ। ਸਾਡੀ ਮੰਗ ਸਾਫ਼ ਹੈ, ਉਦੋਂ ਤੱਕ ਅਸੀਂ ਲੜਦੇ ਰਹਾਂਗੇ ਜਦੋਂ ਤੱਕ ਜਿਹੜੀ ਸਾਡੀ ਬਾਕੀ ਬਚਦੀ ਮੰਗ ਹੈ ਉਹ ਪੂਰੀ ਨਹੀਂ ਹੋ ਜਾਂਦੀ। ਤੇ ਅਸੀਂ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਦੋਸਤੋ, ਇਹ ਲੜਾਈ ਲੰਮੀ ਵੀ ਜਾ ਸਕਦੀ ਹੈ ਤੇ ਇਹਦੇ ਵਿੱਚ ਸਾਨੂੰ ਹਰ ਤਰ੍ਹਾਂ ਦੇ ਜਿਹੜੇ ਇਨਸਾਫ ਪਸੰਦ ਲੋਕ ਨੇ, ਉਹਨਾਂ ਦੇ ਸਾਥ ਸਹਿਯੋਗ ਦੀ ਲੋੜ ਹੈ। ਚੰਗੇ ਇਨਸਾਨ, ਜਮਹੂਰੀਅਤ ਪਸੰਦ ਇਨਸਾਨਾਂ ਦਾ ਫਰਜ਼ ਹੁੰਦਾ ਹੈ ਕਿ ਜ਼ਬਰ ਖਿਲਾਫ ਲੜਿਆ ਜਾਵੇ ਤੇ ਅੱਜ ਜਿਹੜਾ ਜ਼ਬਰ ਪੰਜਾਬ ਯੂਨੀਵਰਸਿਟੀ ਦੇ ਉੱਤੇ ਹੋ ਰਿਹਾ ਹੈਗਾ, ਉਸ ਜ਼ਬਰ ਖਿਲਾਫ ਤੁਸੀਂ ਸਾਰੇ ਲੋਕ ਇਕੱਠੇ ਹੋਏ ਹੋ, ਇਸ ਲਈ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਇਸੇ ਦੇ ਨਾਲ ਦੋਸਤੋ, ਦੁਬਾਰੇ ਤੁਹਾਨੂੰ ਸ਼ੁਕਰੀਆ ਕਰਦੇ ਹੋਏ ਅਸੀਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਦਾ ਜਿਹੜਾ ਮੋਰਚਾ ਹੈ, ਉਹ ਉਦੋਂ ਤੱਕ ਇਹਨਾਂ ਹੱਕੀ ਮੰਗਾਂ ਦੇ ਉੱਤੇ ਸੰਘਰਸ਼ ਕਰਦਾ ਰਹੂਗਾ ਜਦੋਂ ਤੱਕ ਅਸੀਂ ਜਿੱਤ ਨਹੀਂ ਜਾਂਦੇ। ਜਿੱਤ ਲੜਦੇ ਲੋਕਾਂ ਦੀ, ਇਨਕਲਾਬ ਜਿੰਦਾਬਾਦ।
ਇਹ ਸਨ ਜੋਬਨਪ੍ਰੀਤ ਸਿੰਘ। ਅਗਲੇ ਬੁਲਾਰੇ ਗੁਰਵਿੰਦਰ ਸਿੰਘ ਤੋਂ ਪਹਿਲਾਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਸਟੇਜ ਤੇ ਆ ਜਾਣ। ਪ੍ਰੈਸ।